ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਕੇਂਦਰ ਸਰਕਾਰ ਖਿਲਾਫ, ਈਡੀ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵਿਧਾਇਕਾਂ ਤੇ ਕਈ ਮੰਤਰੀਆਂ ਵੱਲੋਂ ਪੂਰੇ ਪੰਜਾਬ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਅੱਜ ਅੰਮ੍ਰਿਤਸਰ ਦੀ ਫੋਕਲ ਪੁਆਇੰਟ ਵਿੱਚ ਪ੍ਰਵਾਸੀ ਵਰਕਰਾਂ ਵੱਲੋਂ ਅਰਵਿੰਦ ਕੇਜਰੀਵਾਲ ਦੇ ਹੱਕ ਵਿੱਚ ਪੈਦਲ ਮਾਰਚ ਕੀਤਾ ਗਿਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਸ਼ਟਰੀ ਬਿਹਾਰ ਵਿਕਾਸ ਮੰਚ ਦੇ ਆਗੂਆਂ ਨੇ ਦੱਸਿਆ ਕਿ ਅਰਵਿੰਦ ਕੇਜਰੀਵਾਲ ਦੀ ਸੋਚ ਤੋਂ ਪ੍ਰਭਾਵਿਤ ਨੇ ਤੇ ਦੋ ਹਜ਼ਾਰ ਚੌਦਾਂ ਤੋਂ ਹੀ ਅਰਵਿੰਦ ਕੇਜਰੀਵਾਲ ਨਾਲ ਜੁੜੇ ਨੇ।
ਜੀ ਤੁਹਾਡਾ ਤੇ ਅੱਜ ਜੋ ਤੁਹਾਡੇ ਵੱਲੋਂ ਪੈਦਲ ਮਾਰਚ ਕੀਤਾ ਜਾ ਰਿਹਾ ਹੈ, ਕੀ ਹੈ ਮਾਰਚ ਸਾਰਾ?
ਸਾਡਾ ਮੇਰਾ ਨਾਮ ਡਾਕਟਰ ਮਹੀਪਾਲ ਸਿੰਘ, ਸੰਸਥਾਪਕ ਰਾਸ਼ਟਰੀ ਬਿਹਾਰ ਵਿਕਾਸ ਮੰਚ, ਰਜਿਸਟਰਡ ਪੰਜਾਬ।
ਜੀ ਜੀ।
ਅੱਜ ਦਾ ਸਾਡਾ ਇਹ ਮਕਸਦ ਹੈ ਕਿ ਸਾਡਾ, ਕਿਉਂਕਿ ਸਾਡੀ ਜੇ ਸੰਸਥਾ ਹੈ, ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਮਤਲਬ ਉਹਨਾਂ ਨਾਲ ਕੇਜਰੀਵਾਲ ਸਾਹਿਬ ਦੇ ਘਰ ਉੱਥੇ ਇਹਨਾਂ ਨੂੰ ਜੁਆਇਨ ਕੀਤਾ ਸੀ ਜਾਂ ਜੁਆਇਨ ਕਰਵਾਇਆ ਸੀ।
ਹੂੰ
ਉਸ ਵੇਲੇ ਸਾਡੇ ਜਿਹੜੇ ਹੈਗੇ ਸੀ ਸੰਸਥਾਪਕ, ਉਹ ਹੈਗੇ ਸੀ ਨਾਲ ਹੀ ਮੇਰਾ ਸਾਥੀ ਸੀ ਉਹ ਮਤਲਬ ਕਿ ਭਗਤ ਜੀ। ਤੇ ਅਸੀਂ ਉਦੋਂ ਉਹਨਾਂ ਦੀ ਸੋਚ ਦੇਖੀ ਸੀ। ਉਹਨਾਂ ਦੀ ਸੋਚ ਬਹੁਤ ਚੰਗੀ ਹੈ। ਉਹਨਾਂ ਦੀ ਸੋਚ ਗਰੀਬਾਂ ਵਾਸਤੇ ਹੈ। ਉਹਨਾਂ ਦੀ ਸੋਚ ਚਾਹੁੰਦੇ ਸੀ ਕਿ ਗਰੀਬਾਂ ਦੇ ਬੱਚੇ ਪੜ੍ਹ ਜਾਣ। ਉਹਨਾਂ ਦੀ ਇਹ ਸੋਚ ਹੈ ਕਿ ਇਹਨਾਂ ਦੀ ਹੈਲਥ ਇਸ਼ੂ ਕੋਈ ਨਾ ਮਤਲਬ ਕਿ ਰਵੇ, ਇਹ ਸਾਰੇ ਰਿਮੂਵ ਹੋ ਜਾਣ, ਵਧੀਆ ਵਧੀਆ ਹਸਪਤਾਲ ਬਣਾ ਦਿੱਤੇ ਜਾਣ, ਬਾਕੀ ਬੱਤੀ ਫ੍ਰੀ ਹੋ ਜਾਏ, ਪਾਣੀ ਫ੍ਰੀ ਹੋ ਜਾਵੇ। ਇਸ ਕਰਕੇ ਅੱਜ ਦੂਸਰੀਆਂ ਸਰਕਾਰਾਂ ਜਿਹੜੀਆਂ ਨਾ, ਉਹ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਨੂੰ ਅੰਦਰ ਕਰ ਰਹੀਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜਦੋਂ ਸਾਡੀ ਸੁਪਰੀਮੋ ਨੂੰ ਹੱਥ ਪਿਆ ਤੇ ਇਸ ਕਰਕੇ ਸਾਡਾ ਵਰਕਰ ਵੀ ਜਿਹੜਾ ਨਾ, ਅਸੀਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਬਾਹਰ ਆ ਗਏ ਆ। ਹੁਣ ਅਸੀਂ ਇਹ ਜਿਹੜਾ ਇੱਥੋਂ ਲੈ ਕੇ ਤੇ ਗੋਲਡਨ ਗੇਟ ਤੱਕ, ਸਾਡੇ ਮਤਲਬ ਨਹਿਰ ਤੋਂ ਲੈ ਕੇ ਗੋਲਡਨ ਗੇਟ ਤੱਕ ਸਾਡਾ ਮਾਰਚ, ਪੈਦਲ ਮਾਰਚ ਹੋਏਗਾ। ਉਸ ਤੋਂ ਬਾਅਦ ਜੇ ਅਗਰ ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰੇਗੀ ਤੇ ਉਸ ਤੋਂ ਅਗਲਾ ਜਿਹੜਾ ਸਾਡਾ ਹੈਗਾ ਉਹ ਦਿੱਲੀ ਹੋਏਗਾ।
ਕੀ ਦਿੱਲੀ ਜਾ ਕੇ ਵੀ ਪ੍ਰਦਰਸ਼ਨ ਕੀਤਾ?
ਪ੍ਰਦਰਸ਼ਨ ਬਿਲਕੁਲ ਜੀ, ਪ੍ਰਦਰਸ਼ਨ ਕਰਾਂਗੇ।
ਅੱਜ ਕਿੰਨੀ ਕੁ ਗਿਣਤੀ 'ਚ ਵਰਕਰ ਹੈ?
ਅੱਜ ਦੋ ਹਜ਼ਾਰ, ਉਸ ਤੋਂ ਬਾਅਦ ਤਿੰਨ ਗੁਣਾ ਚੱਲੇਗਾ ਜੀ ਸਾਡਾ
ਕੀ ਲੱਗਦਾ ਕਿ ਪੂਰਾ ਦਬਾਅ ਬਣੇਗਾ ਤੁਹਾਡੇ ਮਾਰਚ?
ਪੂਰਾ ਜੀ। ਕਿਉਂ ਨਹੀਂ, ਸਾਡੇ ਜਦੋਂ ਵਰਕਰ ਦਾ ਦਬਾਅ ਬਣ ਗਿਆ ਤੇ ਫਿਰ ਤਾਂ ਸਾਰਾ ਕੁਝ ਆ, ਵਰਕਰ ਖੁਦ ਆ ਗਿਆ ਬਾਹਰ। ਹੁਣ ਵਰਕਰ ਇਹ ਕਰਕੇ ਹੁਣ ਬਾਹਰ ਆਣਾ ਹੀ ਪਏਗਾ ਸਾਰੇ ਵਰਕਰਾਂ ਨੂੰ।
ਠੀਕ ਹੈ।
ਨਾਮ ਦੱਸ ਕੇ ਜੀ।
ਮੇਰਾ ਨਾਮ ਰੋਹਿਤ ਸਿੰਘ ਹੈ।
ਰੋਹਿਤ ਜੀ, ਕੀ ਕੱਢਿਆ, ਕੀ ਕੀਤਾ ਜਾ ਰਿਹਾ ਜੀ?
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਾਰਚ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਜੀ, ਇਹ ਆਪਾਂ ਮੋਰਚਾ ਕੱਢ ਰਹੇ ਹਾਂ ਸਾਡੀ ਆਮ ਪਾਰਟੀ ਦੀ, ਆਮ ਵਰਕਰ ਸਾਡੇ ਨੇ। ਬਹੁਤ ਧੱਕਾ ਹੋ ਰਿਹਾ ਆਮ ਪਾਰਟੀ ਨਾਲ।
ਕਿਉਂਕਿ ਇਮਾਨਦਾਰ ਸਰਕਾਰ ਸਾਡੀ ਚੱਲਣ ਨਹੀਂ ਦੇ ਰਹੇ।
ਹੂੰ
ਠੀਕ ਹੈ ਜੀ, ਇਹਦੇ ਕਰਕੇ ਅਸੀਂ ਮੋਰਚਾ ਕੱਢਦੇ ਪਏ ਹਾਂ। ਜਿੱਥੋਂ ਤੱਕ ਹੋਏਗਾ ਸਾਡਾ, ਉੱਥੋਂ ਫੋਕਲ ਪੁਆਇੰਟ ਤੋਂ ਲੈ ਕੇ ਗੋਲਡਨ ਗੇਟ ਤੱਕ ਆਪਾਂ ਕਰਾਂਗੇ। ਦੂਸਰਾ ਸਾਡਾ ਟਾਰਗੇਟ ਹੋਏਗਾ ਦਿੱਲੀ ਤੱਕ ਦਾ।
ਹੂੰ
ਠੀਕ ਹੈ ਜੀ, ਬਿਲਕੁਲ ਆਮ ਵਰਕਰ ਹੈ, ਸਾਰੇ ਫੈਕਟਰੀ ਦੇ ਵਰਕਰ ਆਪਾਂ ਇਕੱਠੇ ਹੋਏ ਆ। ਜਿੰਨਾ ਤੱਕ ਹੋ ਸਕਦਾ ਉਹਨਾਂ ਤੱਕ ਅਸੀਂ ਕਰਾਂਗੇ। ਵੱਧ ਤੋਂ ਵੱਧ ਬਹੁਤ ਧੱਕਾ ਆਮ ਪਾਰਟੀ ਨਾਲ ਕਰ ਰਹੇ।
ਇਹ ਇਸ ਮਾਰਚ ਦੇ ਨਾਲ ਆਮ ਲੋਕਾਂ ਤੱਕ ਕੀ ਮੈਸੇਜ ਜਾਏਗਾ ਤੇ ਕੀ ਲੱਗਦਾ ਕਿ ਇਸ ਨਾਲ ਸਰਕਾਰਾਂ ਤੇ ਦਬਾਅ ਬਣੇਗਾ?
ਬਹੁਤ ਜ਼ਿਆਦਾ ਬਣੇਗਾ ਜੀ, ਥੋੜਾ ਬਹੁਤਾ ਨਹੀਂ, ਬਹੁਤ। ਆਮ ਆਮ ਬੰਦੇ ਵਰਕਰ ਦੇ ਕਰਕੇ ਹੀ ਇਹ ਪਾਰਟੀ ਬਣਦੀ ਹੈ।
ਹੂੰ
ਕੋਈ ਵੀ ਚੀਜ਼ ਗਰੀਬ ਬੰਦਾ ਹੀ ਦਿੰਦਾ ਕਿ ਮੈਨੂੰ ਸੁੱਖ ਮਿਲੇ, ਕੋਈ ਚੀਜ਼ ਸਾਨੂੰ ਸੁਵਿਧਾ ਮਿਲੇ, ਪਰ ਇਹ ਆਮ ਪਾਰਟੀ ਨੂੰ ਹੀ ਦਵਾ ਰਹੇ ਆ, ਗਰੀਬ ਬੰਦੇ ਨੂੰ ਧੱਕਾ ਕਰਦੇ ਬਿਲਕੁਲ।
ਜੋ ਇਹ ਤੁਹਾਡਾ ਮਾਰਚ ਹੈ, ਇਸ ਵਿੱਚ ਕੋਈ ਮੰਤਰੀ ਜਾਂ ਕੋਈ ਐਮਐਲਏ ਵੀ ਆ ਰਿਹਾ ਜਾਂ ਸਿਰਫ ਵਰਕਰ ਹੀ ਹੈ?
ਨਹੀਂ ਜੀ, ਆਪਾਂ ਵਰਕਰ ਸਾਰੇ ਆ ਜਿੰਨੇ ਤਕਰੀਬਨ ਟੋਟਲ, ਜਿੰਨਾ ਜ਼ੋਰ ਸ਼ੋਰ ਨਾਲ ਆਪਾਂ ਬਿਲਕੁਲ ਹੈਗੇ ਆ। ਆਪਾਂ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਆਮ ਪਾਰਟੀ ਆਪਾਂ ਹੀ ਵਰਕਰ, ਆਪਾਂ ਹੀ ਮੰਤਰੀ ਸਾਹਿਬ।
ਇਸ ਮੌਕੇ ਇਹਨਾਂ ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਬੰਦ ਨਾ ਕੀਤੀਆਂ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਕਰਨਗੇ।